ਬੋਲੇ ਸੋ ਨਿਹਾਲ। ਚੰਡੀਗੜ੍ਹ ਪੰਜਾਬ ਦਾ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਵਿਦਿਆਰਥੀਆਂ ਦਾ ਇਸ ਮਾਰਚ ਵਿੱਚ ਸ਼ਾਮਲ ਹੋਣ ਤੇ ਕੋਟਨ ਕੋਟ ਧੰਨਵਾਦ। ਇਹ ਅੱਜ ਦਾ ਇਹ ਮਾਰਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਹੱਕ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਕੱਢਿਆ ਮਾਰਚ ਇਸ ਗੱਲ ਦਾ ਅਹਿਸਾਸ ਦਿਵਾਉਂਦਾ ਹੈ ਕਿ ਵਿਦਿਆਰਥੀ ਆਪਣੇ ਹੱਕਾਂ ਪ੍ਰਤੀ ਜਾਗਰੂਕ ਹਨ।
ਬੋਲੇ ਸੋ ਨਿਹਾਲ।
ਜਸਕਰਨ ਸਿੰਘ ਮੇਰਾ ਨਾਂ ਜੀ, ਵਿਦਿਆਰਥੀ ਜਥੇਬੰਦੀ ਸਾਥ ਤੇ ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ, ਜਿਹੜਾ ਕਿ ਕੇਂਦਰ ਦੀ ਸਰਕਾਰ ਵੱਲੋਂ ਜਿਹੜੀ ਸੈਨੇਟ ਦੀ ਇਕਾਨਵੇਂ ਮੈਂਬਰੀ ਜਿਹੜੀ ਕਮੇਟੀ ਹੁੰਦੀ ਆ, ਉਹ ਭੰਗ ਕਰਕੇ ਤੇ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦਾ ਜਿਹੜਾ ਨਾਦਰਸ਼ਾਹੀ ਫਰਮਾਨ ਜਿਹੜਾ ਜਾਰੀ ਕੀਤਾ, ਉਹਦੇ ਰੋਸ ਵਿੱਚ ਅਸੀਂ ਵਿਦਿਆਰਥੀ ਜਥੇਬੰਦੀ ਸੱਥ ਨੂੰ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਰੋਸ ਮਾਰਚ ਕੱਢਿਆ ਅਤੇ ਨਾਲ ਦੀ ਨਾਲ ਹੀ ਵਿਦਿਆਰਥੀ ਜਥੇਬੰਦੀ ਸੱਥ ਸਾਰੇ ਪੂਰੇ ਪੰਜਾਬ ਭਰ ਦੇ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਇੱਥੋਂ ਚਾਹੁੰਦੀ ਆ ਕਿ ਅਸੀਂ ਆਪਦੇ ਵਿਦਿਆਰਥੀਆਂ ਨਾਲ, ਜਿਹੜੇ ਮੋਰਚੇ 'ਚ ਡਟੇ ਸਾਡੇ ਬਾਬੇ, ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਉੱਥੇ ਡਟੇ ਨੇ, ਅਸੀਂ ਉਹਨਾਂ ਦਾ ਸਾਥ ਦਈਏ, ਕਿਉਂਕਿ ਜੇ ਪੰਜਾਬ ਯੂਨੀਵਰਸਿਟੀ ਦਾ ਦਾਅਵਾ ਖਤਮ ਹੁੰਦਾ, ਜੇ ਪੰਜਾਬ ਯੂਨੀਵਰਸਿਟੀ ਸਾਡੇ ਇੱਥੋਂ ਜਾਂਦੀ ਆ, ਤਾਂ ਪੰਜਾਬ ਦਾ ਦਾਅਵਾ ਸਾਰੇ ਚੰਡੀਗੜ੍ਹ ਤੇ ਖਤਮ ਹੁੰਦਾ। ਇੱਕ ਵੰਡ ਉੱਨੀ ਸੌ ਸੰਤਾਲੀ ਚ ਹੋਈ ਸੀ, ਜਦੋਂ ਪੰਜਾਬ ਭਾਰਤ 'ਚ ਆਇਆ ਤੇ ਉਹਨਾਂ ਨੂੰ ਕੋਈ ਹੱਕ ਨਹੀਂ ਮਿਲਿਆ। ਦੂਸਰੀ ਵੰਡ ਉੱਨੀ ਸੌ ਛਿਆਹਠ ਦੀ ਬੜੀ ਅਨਸੈਟਿਸਫੈਕਟਰੀ ਜਿਹੜੀ ਵੰਡ ਸੀ, ਜਿਹਦੇ ਤਹਿਤ ਕਿ ਹਰਿਆਣਾ ਤੇ ਹਿਮਾਚਲ ਖੋਹ ਲਿਆ ਗਿਆ ਅਤੇ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ। ਤੇ ਤੀਸਰੀ ਵੰਡ ਹੁਣ ਦੋ ਹਜ਼ਾਰ ਪੱਚੀ ਵਿੱਚ ਹੋਊ, ਜੇ ਅਸੀਂ ਆਪਦੀ ਯੂਨੀਵਰਸਿਟੀ ਆਪਦੇ ਹੱਥੋਂ ਗਵਾ ਲਾਂਗੇ। ਪੰਜਾਬ ਯੂਨੀਵਰਸਿਟੀ ਵਿੱਚ ਬਣੇ ਧਨਾਸ ਪਿੰਡ ਦੇ ਪੰਜ ਖੂਹ ਅੱਜ ਵੀ ਇਸ ਗੱਲ ਦੀ ਹਾਮੀ ਭਰਦੇ ਆ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਆ, ਇਹ ਪੰਜਾਬ ਦੀ ਧਰਤੀ ਦੀ ਯੂਨੀਵਰਸਿਟੀ ਆ। ਪੰਜਾਬ ਦੀ ਧਰਤੀ ਤੇ ਬਣੀ ਯੂਨੀਵਰਸਿਟੀ ਜਿਹੜੀ ਪੁਆਧ ਦੇ ਤੀਹ ਪਿੰਡ ਉਜਾੜ ਕੇ ਬਣੀ ਅਤੇ ਇੱਕੋ ਇੱਕ ਐਸੀ ਯੂਨੀਵਰਸਿਟੀ ਆ ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਪੈਸੇ ਦੀ ਬਣੀ। ਸੋ ਇਹਦੇ ਤੇ ਸੈਂਟਰ ਸਰਕਾਰ ਦਾ ਕੋਈ ਹੱਕ ਨਹੀਂ। ਪੰਜਾਬ ਦੀ ਯੂਨੀਵਰਸਿਟੀ ਆ ਤੇ ਪੰਜਾਬ ਦੀ ਰਹਿਣੀ ਚਾਹੀਦੀ।
ਜੇ ਕੋਈ ਮਸਲਾ ਹੱਲ ਨਹੀਂ ਹੁੰਦਾ, ਤੁਹਾਡਾ ਅਗਲਾ ਸਟੈਪ ਕੀ ਹੈ ਜੀ?
ਵਿਦਿਆਰਥੀ ਜਥੇਬੰਦੀ ਸੱਤ ਸਮੇਤ ਤੇਰਾਂ ਹੋਰ ਜਥੇਬੰਦੀਆਂ ਉੱਥੇ ਮੋਰ ਪੱਕਾ ਮੋਰਚਾ ਲਾ ਕੇ ਯੂਨੀਵਰਸਿਟੀ ਬੈਠੀਆਂ। ਜੇ ਹਫ਼ਤੇ ਦੇ ਵਿੱਚ ਵਿੱਚ ਇਹ ਮਸਲਾ ਹੱਲ ਨਹੀਂ ਹੁੰਦਾ, ਤਾਂ ਉਸ ਤੋਂ ਅਗਲੀ ਜਿਹੜੀ ਵੀ ਕਾਲ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਤੋਂ ਆਊਗੀ, ਵਿਦਿਆਰਥੀ ਜਥੇਬੰਦੀ ਸੱਥ ਉਸ ਨੂੰ ਪੂਰੇ ਫੁੱਲ ਚੜਾਊ।